Chief Justice of India D Y Chandrachud Shri Harmandir Sahib ਵਿਖੇ ਮੱਥਾ ਟੇਕਣ ਪਹੁੰਚੇ। ਸ਼੍ਰੀ ਦਰਬਾਰ ਸਾਹਿਬ amritsar ਵਿਖੇ ਨਤਮਸਤਕ ਹੋਣ ਮਗਰੋਂ ਉਹਨਾਂ ਸਰਬੱਤ ਦੇ ਭਲੇ ਅਤੇ ਦੁਨੀਆ ਭਰ ਵਿੱਚ ਸ਼ਾਂਤੀ ਦੀ ਅਪੀਲ ਕੀਤੀ। ਉਹਨਾਂ ਆਖਿਆ ਕਿ ਸ਼੍ਰੀ ਦਰਬਾਰ ਸਾਹਿਬ ਆ ਕੇ ਉਹਨਾਂ ਨੂੰ ਬਹੁਤ ਵਧੀਆ ਲੱਗਿਆ ਅਤੇ ਮਨ ਨੂੰ ਬਹੁਤ ਸ਼ਾਂਤੀ ਮਿਲੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਅਤੇ ਇੱਕ ਮੰਗ ਪੱਤਰ ਵੀ ਸੌਂਪਿਆ। ਇਸ ਮੰਗ ਪੱਤਰ ਵਿੱਚ ਸੋਸ਼ਲ ਮੀਡੀਆ ਉੱਤੇ ਘੱਟ ਗਿਣਤੀ ਸਿੱਖਾਂ ਖਿਲਾਫ ਕੀਤੀਆਂ ਜਾ ਰਹੀਆਂ ਨਫ਼ਰਤੀ ਟਿੱਪਣੀਆਂ ਦਾ ਮੁੱਦਾ ਉਭਾਰਿਆ ਗਿਆ। ਸ਼੍ਰੋਮਣੀ ਕਮੇਟੀ ਪ੍ਰਧਾਨ advocate harjinder Singh dhami ਦੀ ਅਗਵਾਈ ਵਿੱਚ ਦਿੱਤੇ ਮੰਗ ਪੱਤਰ ਵਿੱਚ ਕੇਂਦਰ ਅਤੇ ਰਾਜ ਸਰਕਾਰਾਂ ਵੱਲੋਂ ਲੋੜੀਂਦੀ ਕਾਰਵਾਈ ਨਾ ਕੀਤੇ ਜਾਣ ਦਾ ਜ਼ਿਕਰ ਸੀ। ਚੀਫ ਜਸਟਿਸ ਤੋਂ ਇਸ ਮਾਮਲੇ ਵਿੱਚ ਦਖਲ ਦੇ ਕੇ ਅਜਿਹਾ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਗਈ। ਚੀਫ ਜਸਟਿਸ ਦੀ amritsar ਫੇਰੀ ਦੌਰਾਨ ਪੁਲਿਸ ਨੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਸਨ। ਇਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ advocate harjinder Singh dhami ਵੱਲੋਂ ਚੀਫ ਜਸਟਿਸ ਦਾ ਸੂਚਨਾ ਕੇਂਦਰ ਵਿਖੇ ਸਵਾਗਤ ਕੀਤਾ ਗਿਆ। ਪ੍ਰਧਾਨ dhami ਨੇ ਸ਼੍ਰੋਮਣੀ ਕਮੇਟੀ ਦੇ ਹੋਰ ਅਹੁਦੇਦਾਰਾਂ ਅਤੇ ਮੈਂਬਰਾਂ ਨਾਲ ਮਿਲ ਕੇ Chief Justice of India D Y Chandrachud ਨੂੰ ਸਨਮਾਨਿਤ ਵੀ ਕੀਤਾ। ਇਸ ਮੌਕੇ ਉਹਨਾਂ ਨਾਲ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਮਹਿਤਾ, ਸਾਬਕਾ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ, ਸਕੱਤਰ ਪ੍ਰਤਾਪ ਸਿੰਘ, ਮੀਤ ਸਕੱਤਰ ਜਸਵਿੰਦਰ ਸਿੰਘ ਜੱਸੀ ਸਮੇਤ ਹੋਰ ਅਧਿਕਾਰੀ ਵੀ ਹਾਜ਼ਰ ਸਨ। sri harimander sahib ਵਿਖੇ ਨਤਮਸਤਕ ਹੋਣ ਮਗਰੋਂ ਮੀਡੀਆ ਨਾਲ ਸੰਖੇਪ ਗੱਲਬਾਤ ਦੌਰਾਨ Chief Justice of India D Y Chandrachud ਨੇ ਦੱਸਿਆ ਕਿ ਉਹ ਇਸ ਪਵਿੱਤਰ ਸਥਾਨ ਦੇ ਦੂਜੀ ਵਾਰ ਦਰਸ਼ਨ ਕਰ ਰਹੇ ਨੇ। ਇਸ ਤੋਂ ਪਹਿਲਾਂ ਉਹ ਉੱਨੀ ਸੌ ਪਝੱਤਰ ਵਿੱਚ ਕਰੀਬ ਉਣੰਜਾ ਸਾਲ ਪਹਿਲਾਂ ਬਚਪਨ ਵਿੱਚ ਆਪਣੇ ਮਾਤਾ-ਪਿਤਾ ਜੀ ਨਾਲ ਇੱਥੇ ਮੱਥਾ ਟੇਕਣ ਆਏ ਸਨ।
बहुत अच्छा लगा। It's a great privilege, blessing to be able to pray at Harimander Sahib. Uh, and I pray that, you know, all of humanity in our nation and beyond be happy, peaceful and prosperous. That is my prayer for uh, the great divine uh, who rules all our lives.
First time आए हो सर आप?
नहीं, मैं दोबारा दो बार।
क्या सर महसूस क्या किया, कैसे?
उन्नीस सौ उन्नीस सौ पचहत्तर साल वर्ष में मैं आया था, स्कूल में था, माँ पिताजी के साथ आया था। It's a very divine place, peaceful, and sitting there, you know, and meditating, you really have a different experience. It's for everyone to imbibe that experience and understand it.
Shiromani committee ਦੇ ਪ੍ਰਧਾਨ advocate harjinder Singh dhami ਨੇ ਚੀਫ ਜਸਟਿਸ ਨੂੰ ਦਿੱਤੇ ਮੰਗ ਪੱਤਰ ਬਾਰੇ ਦੱਸਿਆ ਅਤੇ ਇਸ ਵਿੱਚ ਕੀਤੀ ਮੰਗ ਤੋਂ ਵੀ ਮੀਡੀਆ ਨੂੰ ਜਾਣੂ ਕਰਵਾਇਆ। ਇਸ ਤੋਂ ਇਲਾਵਾ ਬੰਦੀ ਸਿੰਘਾਂ ਸਮੇਤ ਹੋਰਨਾਂ ਮੁੱਦਿਆਂ ਉੱਤੇ ਵੀ ਉਹਨਾਂ ਗੱਲ ਕੀਤੀ।
ਦੇਖੋ, ਭਾਵੇਂ ਇਹ ਕੰਮ ਜਿਹੜਾ ਆ ਇਹ ਐਗਜ਼ੈਕਟਿਵ ਦਾ ਆ ਸਾਰਾ, ਪਰ ਫਿਰ ਵੀ ਕਿਉਂਕਿ chief justice of india ਆਏ ਆ ਤੇ ਅਕਸਰ ਤੁਸੀਂ ਦੇਖਦੇ ਆ ਪਬਲਿਕ ਇੰਟਰਸਟ ਲਿਟੀਗੇਸ਼ਨਸ ਅੱਜ ਕੱਲ ਹਾਈ ਕੋਰਟ ਹੋਵੇ, ਸੁਪਰੀਮ ਕੋਰਟ ਹੋਵੇ, ਸਾਰੀਆਂ ਪੈਂਦੀਆਂ।
ਹੂੰ
ਅਸੀਂ ਉਹਨਾਂ ਨੂੰ ਇਹ ਭਾਵੇਂ ਐਗਜ਼ੈਕਟਿਵ ਦੇ ਸਪੁਰਦ ਆ, ਜਿਹੜਾ ਸਾਡਾ ਮੀਡੀਆ ਚੱਲ ਰਿਹਾ ਉਹ ਲੁਕ ਲੁਕ ਕੇ ਇੰਨੀਆਂ ਹੇਟਰਡ ਗੱਲਾਂ ਸਿੱਖਾਂ ਦੇ ਖਿਲਾਫ ਕਰਦੇ ਆ, ਜਿਨ੍ਹਾਂ ਦੀ ਲੋਕੇਸ਼ਨ ਕਰਨੀ ਸਾਨੂੰ ਬਹੁਤ ਔਖੀ ਹੁੰਦੀ।
ਹੂੰ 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 ਹੂੰ
ਜੇ ਲੋਕੇਟ ਕਰਦੇ ਵੀ ਆ ਤੇ ਪੁਲਿਸ ਉਹ 'ਤੇ ਕੋਈ ਐਕਸ਼ਨ ਨਹੀਂ ਕਰਦੀ।
ਜੀ ਹੂੰ ਹੂੰ
ਸੋ ਅਸੀਂ ਉਹ ਅੱਜ ਚੀਫ ਜਸਟਿਸ ਆਫ ਇੰਡੀਆ ਨੂੰ ਇੱਕ ਮੈਮੋਰੈਂਡਮ ਕਹਿ ਲਓ ਜਾਂ ਇੱਕ ਅਪੀਲ ਦੇ ਤੌਰ ਤੇ ਕਹਿ ਲਓ ਕਿ ਉਹ ਅੱਜ ਲੱਕੀਲੀ ਇੱਥੇ ਆਏ ਸੀਗੇ, ਉਹਨਾਂ ਨੂੰ ਅਸੀਂ ਉਹ ਦਿੱਤੀ ਆ ਤੇ ਉਹਨਾਂ ਨੂੰ ਅਸੀਂ ਗੁਜ਼ਾਰਿਸ਼ ਵੀ ਕੀਤੀ ਆ।
ਕੋਈ ਆਸ਼ਵਾਸਨ ਮਿਲਿਆ ਜੀ ਅੱਗੋਂ?
ਦੇਖੋ, ਚੀਫ ਜਸਟਿਸ ਆਫ ਇੰਡੀਆ ਆ, ਜੁਡੀਸ਼ਰੀ ਦੇ ਹੈੱਡ ਆ, ਕੁਝ ਵੀ ਕਰ ਸਕਦੇ ਆ।
ਹੂੰ ਹੂੰ ਹੂੰ
ਬੰਦੀ ਸਿੰਘਾਂ ਦਾ ਮਸਲਾ ਕਿਉਂਕਿ ਚੀਫ ਜਸਟਿਸ ਆਫ ਇੰਡੀਆ ਦੇ ਸਪੁਰਦ ਨਹੀਂ, ਇਹ ਹੁਣ ਹੈਗਾ ਸਰਕਾਰਾਂ ਦੇ ਵੱਸ।
ਜੀ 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 ਹੂੰ ਹੂੰ
ਜੇ ਇਹਨਾਂ ਦੇ ਵੱਸ ਹੁੰਦਾ ਤੇ ਅਸੀਂ ਜ਼ਰੂਰ ਇਹਨਾਂ ਦੇ ਧਿਆਨ ਦੇ ਵਿੱਚ ਵੀ ਉਹ ਲਿਆਉਂਦੇ, ਪਰ ਸਾਡੀ ਜਦੋਜਹਿਦ ਉਹਨਾਂ ਲਈ ਵੀ ਜਾਰੀ ਆ।
ਕੋਈ ਭਗਵੰਤ ਮਾਨ ਸਾਹਿਬ ਵਾਸਤੇ ਵੀ ਚਿੱਠੀ ਲਿਖੀ ਗਈ ਸੀਗੀ, ਕਿਉਂਕਿ ਉਹ ਵੀ ਆ ਰਹੇ
dhami ਸਾਹਿਬ, ਕਿੰਨੀ ਕੁ ਵਿਸਥਾਰ ਦੇ ਨਾਲ ਗੱਲਬਾਤ ਹੋਈ ਹੈ ਜੀ?
ਭਗਵੰਤ
ਸੀ, ਕਹਿੰਦੇ ਸੀ ਉਹਨਾਂ ਦਾ ਪ੍ਰੋਗਰਾਮ ਕੈਂਸਲ ਹੋ ਗਿਆ, ਬਾਈ ਹੈਂਡ ਉਹਨਾਂ ਨੂੰ ਕੋਈ ਚਿੱਠੀ ਦਿੱਤੀ ਜਾਣੀ ਸੀ?
ਭਗਵੰਤ ਮਾਨ ਹੁਣ ਨੂੰ ਕੋਈ ਬਾਈ ਹੈਂਡ ਨਹੀਂ ਚਿੱਠੀ ਦਿੱਤੀ ਜਾਣੀ।
ਹੂੰ
ਉਹ ਅਸੀਂ ਚਿੱਠੀ ਆਲਰੇਡੀ ਉਹਨਾਂ ਨੂੰ ਜਿਹੜਾ ਉਹਨਾਂ ਦਾ ਅਫੀਸ਼ੀਅਲ ਹੈਗਾ ਵੈਬਸਾਈਟ ਤੇ ਪਾ ਦਿੱਤੀ ਆ ਤੇ ਰੋਜ਼ ਬਾਕੀ ਵੀ ਉਹ ਮੀਡੀਆ ਦੇਖਦੇ ਹੀ ਆ।
ਜੀ ਜੀ।